ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਾ ਮੈਂ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦੇਖੀ, ਸ਼ਰਧਾਲੂ ਗੁਰੂ ਪ੍ਰਤੀ ਕਿੰਨੀ ਸ਼ਰਧਾ ਰੱਖਦੇ ਨੇ। ਇੱਕ ਆਟੋ ਡਰਾਈਵਰ ਅੰਕਲ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਸਿਦਕੀ ਸਿੱਖਾਂ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਵਿੱਚ ਕੁਝ ਸਵਾਰੀਆਂ ਛੱਡਣ ਆਉਂਦੇ ਨੇ। ਉਹ ਅੰਕਲ ਸਵਾਰੀਆਂ ਛੱਡ ਕੇ ਵਾਪਿਸ ਆਪਦੇ ਘਰੇ ਨਹੀਂ ਜਾਂਦੇ, ਸਗੋਂ ਆਪਣੇ ਦਿਲ ਵਿੱਚ ਸੋਚਦੇ ਨੇ ਤੇ ਫੈਸਲਾ ਲੈਂਦੇ ਨੇ ਕਿ ਮੈਂ ਨਗਰ ਕੀਰਤਨ ਦੀ ਸਮਾਪਤੀ ਤੱਕ ਘਰ ਨਹੀਂ ਜਾਣਾ। ਤੇ ਫਿਰ ਇੱਦਾਂ ਹੀ ਕਰਦੇ ਨੇ, ਉਹ ਨਗਰ ਕੀਰਤਨ ਦੇ ਨਾਲ ਹੀ ਤੁਰ ਪੈਂਦੇ ਨੇ ਤੇ ਆਪਣੇ ਆਟੋ ਨੂੰ ਬਹੁਤ ਵਧੀਆ ਸਜਾਉਂਦੇ ਨੇ। ਸੱਚੀ ਗੱਲ ਹੈ ਤੇ ਐਗਜ਼ਾਮਪਲ ਵੀ ਹੈ ਕਿ ਜਦੋਂ ਗੁਰੂ ਬੁਲਾਉਂਦਾ ਤੇ ਬੁਲਾ ਹੀ ਲੈਂਦਾ। ਉਹ ਜਗ੍ਹਾ, ਪਹਿਰਾਵਾ ਜਾਂ ਫਿਰ ਇਹ ਨਹੀਂ ਸੋਚਦਾ ਕਿ ਕੋਈ ਤਿਆਰ ਹੈ, ਨਹੀਂ ਹੈ। ਜਦੋਂ ਗੁਰੂ ਕਿਰਪਾ ਕਰਦਾ, ਉਦੋਂ ਕਰ ਹੀ ਦਿੰਦਾ। ਤੇ ਜੀ ਮੈਂ ਇੱਥੇ ਤੁਹਾਡੇ ਨਾਲ ਵੀ ਇੱਕ ਗੱਲ ਸ਼ੇਅਰ ਕਰਨੀ ਹੈ ਕਿ ਮੈਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਬਿਲੋਂਗ ਕਰਦੀ ਹਾਂ। ਸ਼ਹੀਦੀ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੀ, ਰਾਤਰੀ ਦਾ ਵਿਸ਼ਰਾਮ ਵੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੀ ਹੋਇਆ ਸੀ ਤੇ ਸਵੇਰੇ 7 ਵਜੇ ਆਸ-ਪਾਸ ਨਗਰ ਕੀਰਤਨ ਨੇ ਚਾਲੇ ਪਾਉਣੇ ਸਨ। ਮੈਂ ਵੀ ਆਪਣੀ ਫੈਮਿਲੀ ਦੇ ਨਾਲ ਨਗਰ ਕੀਰਤਨ 'ਚ ਦਰਸ਼ਨ ਕਰਨ ਆਈ ਗੁਰਦੁਆਰਾ ਸਾਹਿਬ। ਤੇ ਜੀ ਸ਼ਰਧਾਲੂਆਂ ਦਾ, ਸੇਵਕਾਂ ਦਾ ਅਥਾਹ ਪ੍ਰੇਮ, ਸ਼ਰਧਾ ਤੁਸੀਂ ਦੇਖ ਸਕਦੇ ਸੀ। ਤੇ ਨਗਰ ਕੀਰਤਨ ਦਾ ਸਵਾਗਤ ਅਤੇ ਗੁਰੂ ਨੂੰ ਨਤਮਸਤਕ ਹੋਣ ਪਹੁੰਚੇ ਸਨ। ਸਿੰਘ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਆਪਣੀਆਂ ਸਾਰੀਆਂ ਡਿਊਟੀਆਂ ਨਿਭਾ ਰਹੇ ਸਨ। ਹੁਕਮਨਾਮਾ ਸਾਹਿਬ ਲੈਣ ਤੋਂ ਬਾਅਦ ਨਗਰ ਕੀਰਤਨ ਨੇ ਅੱਗੇ ਚਾਲੇ ਪਾਉਣੇ ਸਨ, ਇਸ ਲਈ ਸਾਰੀ ਤਿਆਰੀ ਹੋ ਗਈ। ਅਸੀਂ ਸਾਰੇ ਉੱਥੇ ਹੀ ਨਗਰ ਕੀਰਤਨ ਵਿੱਚ ਮੌਜੂਦ ਸੀ। ਸੰਗਤ ਜੀ, ਤੁਸੀਂ ਸੋਚ ਨਹੀਂ ਸਕਦੇ, ਜਦੋਂ ਨਗਰ ਕੀਰਤਨ ਵਾਪਿਸ ਜਾ ਰਿਹਾ ਸੀ, ਅਗਲੇ ਪੜਾਅ ਵੱਲ ਵੱਧ ਰਿਹਾ ਸੀ, ਮੈਂ ਸੱਚੀ ਆਪਣਾ ਐਕਸਪੀਰੀਅੰਸ ਦੱਸਦੀ ਹਾਂ, ਮੈਨੂੰ ਇਸ ਤਰ੍ਹਾਂ ਹੀ ਲੱਗ ਰਿਹਾ ਸੀ ਜਿਵੇਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੀ ਦਮਦਮਾ ਸਾਹਿਬ ਦੀ ਧਰਤੀ ਤੋਂ ਅੱਗੇ ਨੈਕਸਟ ਪੜਾਅ ਵੱਲ ਵੱਧ ਰਹੇ ਨੇ ਤੇ ਦਮਦਮਾ ਸਾਹਿਬ ਦੀ ਧਰਤੀ ਨੂੰ ਆਪਣੇ ਪਵਿੱਤਰ ਚਰਨਾਂ ਨਾਲ ਪਵਿੱਤਰ ਕਰਕੇ। ਸੱਚੀ ਰੋਣਾ ਆ ਰਿਹਾ ਸੀ, ਜਿਵੇਂ ਸੱਚੀ ਗੁਰੂ ਸਾਹਿਬ ਜੀ ਸ਼ਹਾਦਤ ਲਈ ਅੱਗੇ ਜਾ ਰਹੇ ਨੇ। ਹੀ ਦਿਲ 'ਚ ਸੋਚ ਰਹੀ ਸੀ ਕਿ ਨਗਰ ਕੀਰਤਨ ਅੱਗੇ ਜਾ ਰਿਹਾ, ਨਾ ਜਾਵੇ ਗੁਰੂ ਸਾਹਿਬ।